ਆਇਦਰ ਮਾਰਿਆ ਅੰਤਰਕਰਾਮਿਕ ਨੰਬਰ ਦੇ ਤਾਈ ਤੇ ਚਾਤੂਸ਼ੀ ਦਾ ਪੁੱਕੇ ਗਿਆ ਕਰ ਤਲਪੁਤ ਕਰ ਮੈਂਦਾ ਕਿ ਇਹ ਬ੍ਰਮਾ ਹੈ ਜੀ ਜਿਸ ਸਰਾ ਕੀ ਤੁਹਾਨੂੰ ਪਤਾ ਹੈ ਕਿ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਕੁਸਪਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਜੀ ਵੱਲੋਂ ਸੰਗਠਿਤ ਅਪਰਾਧਾਂ ਦੇ ਖਿਲਾਫ ਪਿਛਲੇ 8 ਮਹੀਨਿਆਂ ਦਾ 47 ਮੁਕਦਮੇ ਅੰਦਰ ਰਜਿਸਟਰ ਕੀਤੇ ਗਏ ਆ ਤੇ ਜਿਹਦੇ ਵਿੱਚ ਅਸੀਂ 228 ਬੰਦਿਆਂ ਨੂੰ ਅਰੈਸਟ ਕੀਤਾ ਇਸੇ ਲੜੀ ਦੇ ਸਬੰਧ ਵਿੱਚ ਐਸਐਚਓ ਸਰਦਾਰ ਗੁਰਵਿੰਦਰ ਸਿੰਘ ਜੀ ਇਹ ਗਵਾਈ ਹੇਟ ਐਸ.ਆਈ. ਇਕਬਾਲ ਸਿੰਘ ਨੇ ਸੂਆਪੁਰ ਬਠਿੰਡਾ ਰੋਡ ਪਰ ਨਾਕਾ ਲਗਾਇਆ ਸੀਗਾ ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਗਗਨਦੀਪ ਸਿੰਘ ਕਪੂ ਵਾਸੀ ਕਮਰਾਪੱਤੀ ਸਾਹਿਲ ਐਲਿਸਕਟਾ ਵਾਸੀ ਬਾਲਮੀ ਕਲੋਨੀ ਮਨਪ੍ਰੀਤ ਸਿੰਘ ਮਣੀ ਰੋੜੀਕਪੂਰਾ ਖੁਸ਼ਵਿੰਦਰ ਸਿੰਘ ਗੋਰੀ ਟਿਕਰੀ ਵਾਲੂ ਇਹ ਕਿਸੇ ਦਬਲੀ ਖੰਡੇ ਰੋਡ ਪਰ ਕਿਸੇ ਕਮਰੇ ਦੇ ਵਿੱਚ ਬੈਠੇ ਕਿਸੇ ਲੁੱਟਖੋਹ ਦੀ ਵਾਰਦਾਤ ਨੂੰ ਚੋਰੀ ਦੀ ਵਾਰਦਾਤ ਨੂੰ ਉੰਦਾ ਅੰਜਾਮ ਦੇਣ ਵਾਸਤੇ ਉਥੇ ਇਕੱਠੇ ਹੋਏ ਹਨ ਅਤੇ ਮੀਟਿੰਗ ਕਰ ਰਹੇ ਹਨ ਜਿਨ੍ਹਾਂ ਨੂੰ ਕਾਬੂ ਕੀਤਾ ਜਾਵੇ ਤੇ ਉਹਨਾਂ ਨੂੰ ਫੜਿਆ ਜਾ ਸਕਦਾ ਹੈ ਜਿਸ ਦੇ ਉੱਪਰ ਐਸਈ ਪੁਲਿਸ ਸਿਗਨੇ ਹੋਰ ਪੁਲਿਸ ਪਾਰਟੀ ਨਾਲ ਲੈ ਕੇ ਤੇ ਉਥੇ ਰੇਡ ਕੀਤਾ ਤੇ ਉਥੋਂ ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਜਿਨ੍ਹਾਂ ਕੋਲੋਂ ਇੱਕ ਗਰਾਰੀ ਲੱਗੀ ਪਾਈਪ ਦੋ ਖੰਡੇ ਇੱਕ ਕਿਰਪਾਨ ਅਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਕੋਈ ਪਹਿਲਾਂ ਇਹ ਨਾ ਦੱਸਿਆ ਗਿਆ ਗਗਨਦੀਪ ਦੇ ਖਿਲਾਫ ਇਹਨਾਂ ਦੋ ਪਰਚੇ ਦਰਜ ਸਾਹਿਲ ਦੇ ਖਿਲਾਫ ਦੋ ਪਰਚੇ ਦਰਜ ਮਨਪ੍ਰੀਤ ਤੇ ਕੁਸ਼ਵਿੰਦਰ ਦੇ ਖਿਲਾਫ ਇਹਨਾਂ ਕੋਈ ਕੋਤਵੰਤ ਦਰਜ ਨਹੀਂ ਹੈ ਸਰ ਇਹਨਾਂ ਦੇ ਖਿਲਾਫ ਲੁੱਟਖੋ ਤੋਂ ਇਲਾਵਾ ਕੁਝ سنگੀਰੋ ਕੋਤਵੰਤ ਦਰਜ ਹੋ ਕੋਈ ਵੱਡਾ ਹਾਂਜੀ ਹੈਗੇ ਜੀ ਹੈਗੇ ਆ 302 ਦਾ ਇੱਕ ਦੇ ਖਿਲਾਫ ਹੈਗਾ ਜੀ ਹੋਰ ਨਸ਼ੇਦ ਤਸਕਰਾਂ ਦਾ ਵੀ ਕੰਮ ਕਰਦੇ ਆ ਉਹ ਵੀ ਪਰਚੇ ਦਰਜ ਹਨ ਤੇ ਕਦੋਂ ਦਾ ਮਾਮਲਾ ਦਰਜ ਹੈ ਇਹਨਾਂ ਦੇ ਹਾਂਜੀ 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 ਤੇ ਕਿਰਕਟ ਨੂੰ ਜਾਨੂ ਇਹ ਦੇਖੋ ਜੀ ਇਹ ਚੋਰੀ ਵੀ ਕਰ ਸਕਦੇ ਸੀ ਲੁੱਟਖੋ ਦੀ ਬਾਤ ਅਥ ਵੀ ਕਰ ਸਕਦੇ ਸੀ ਇਹ ਕਿਸੇ ਵੀ ਘਟਨ ਨੂੰ ਅੰਜਾਮ ਦੇ ਸਕਦੇ ਸੀ ਤੇ ਜਿਹਨਾਂ ਨੂੰ ਕਾਬੂ ਕੀਤਾ ਗਿਆ ਤੇ ਪੁੱਛ ਕੇ ਜਿਹ ਦੌਰਾਨ ਕੋਈ ਦੰਦੇ ਵੀ ਕੀ ਕੁਝ ਹੋਣਗੇ ਆਪ ਪੂਸਤ ਮਾਰ ਲਵਾਂਗੇ ਅੱਜ ਲੈ ਕੇ ਤੇ ਫਿਰ ਕੁਝ ਕੁਝ ਕਰਾਂਗੇ ਜੋ ਵੀ ਪਹਿਲਾਂ ਬਾਤ ਕੀਤੀ ਹੋਈ ਤੁਹਾਨੂੰ ਉਹਦੇ ਬਾਰੇ ਦੱਸਿਆ ਜਾਵੇਗਾ ਜੀ ਬਸ